ਨਾਮ ਆਪਣਾ ਚਰਦੀ ਗਾ ਤੇਰੇ ਪਾਣੇ ਸਰਬਦਾ ਆਪਣਾ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ ਸਤਿਗੁਰੂ ਮਹਾਰਾਜ ਦਰਸ਼ਨ ਦਾ 71ਵਾਂ ਜਨਮ ਦਿਵਸ ਦਿਹਾੜਾ ਜਿਹੜਾ ਹਰ ਸਾਲ ਵੀ ਤਰ੍ਹਾਂ 6 7 8 ਨੂੰ ਜਿਸ ਤਰ੍ਹਾਂ ਹਰ ਸਾਲ ਮਨਾਇਆ ਜਾਂਦਾ ਤੇ ਬਾਹਰ ਵਿਦੇਸ਼ਾਂ ਤੋਂ ਵੀ ਪੂਰੇ ਇੰਡੀਆ ਦੇ ਉੱਤੋਂ ਨੇ ਵੀ ਸੰਕਟਾਂ ਨੇ ਉਹ ਸਾਰੀਆਂ ਇਸੇ ਪਹੁੰਚ ਰਹੀਆਂ ਨੇ ਬਾਕੀ ਜੋ ਗੁਰੂ ਮਹਾਰਾਜ ਜੀ ਦਾ ਮਿਸ਼ਨ ਹੈ ਉਹ ਲੋਕ ਭਲਾਈ ਦਾ ਮਿਸ਼ਨ ਹੈ ਹਮ ਕਰ ਲਿਆ ਲੋਕ ਭਲਾਈ ਹੋਰ ਸਾਨੂੰ ਜਿਹੜਾ ਮੁੱਖ ਬਾਤ ਮਹਾਰਾਜ ਜੀ ਨੇ ਦਿੱਤਾ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਾਦਾ ਭਲਾ ਜਦੋਂ ਵੀ ਅਸੀਂ ਇੱਕ ਦੂਸਰੇ ਨੂੰ ਮਿਲਦੇ ਆ ਇੱਕ ਸੇਵਕ ਨਾਨਕ ਨਾਮ ਚੜ੍ਹਦੀ ਕਲਾ ਬੋਲਦਾ ਦੂਜਾ ਜਵਾਬ ਦਿੰਦਾ ਤੇਰੇ ਭਾਣੇ ਸਰਬਾਦਾ ਭਲਾ ਉਹ ਸਰਬਦਾ ਭਲਾ ਸੀ ਮੰਗਦੇ ਵੀ ਆਂ ਔਰ ਸਾਡਾ ਮਿਸ਼ਨ ਜਿਹੜਾ ਸਾਡੇ ਹਜੂਰ ਮਹਾਰਾਜਾ ਤਰਲੋਚਨ ਦਸਨ ਦਾ ਜੀ ਕਿਸੇ ਤਰ੍ਹਾਂ ਦੀ ਵੀ ਹੈਲਪ ਮਹਾਰਾਜ ਜੀ ਕੋਲੋਂ ਮਿਸ਼ਨ ਕੋਲੋਂ ਕੋਈ ਵੀ ਆਂਦਾ ਲੈਣ ਵਾਸਤੇ ਜਿਵੇਂ ਜਿਸ ਤਰ੍ਹਾਂ ਬੇਟੀਆਂ ਦੀ ਸ਼ਾਦੀ ਹੁੰਦੀ ਐ ਤਾਂ ਪੂਰਾ ਪੂਰਾ ਹੀ ਮਹਾਰਾਜ ਜੀ ਸ਼ਾਦੀ ਦਾ ਜਿਹੜਾ ਖਰਚਾ ਉਹ ਮਹਾਰਾਜ ਜੀ ਕਰ ਦਿੰਦੇ ਅਗਰ ਕਿਸੇ ਤਰ੍ਹਾਂ ਦੇ ਕੋਈ ਬਿਮਾਰ ਬੰਦਾ ਆ ਜਾਂਦਾ ਮਹਾਰਾਜ ਜੀ ਦੇ ਕੋਲ ਤਾਂ ਮਹਾਰਾਜ ਜੀ ਉਹਦਾ ਵੀ ਪੂਰਾ ਉਹਦੇ ਇਲਾਜ ਦਾ ਜਿਹੜਾ ਸਾਰਾ ਪੂਰਾ ਪ੍ਰਬੰਧ ਜਿਹੜਾ ਉਹ ਮਹਾਰਾਜ ਜੀ ਕਰਦੇ ਨੇ ਮਹਾਰਾਜ ਤੁਲਸੀ ਸੰਦਸਨ ਦਾ। ਸੋ ਸਾਡਾ ਜੋ ਮਿਸ਼ਨ ਹੈ ਮਹਾਰਾਜ ਜੀ ਦਾ ਕਿ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਮਿਸ਼ਨ ਵਿੱਚ ਕੋਈ ਵੀ ਜਾਤ ਪਾਤ ਦਾ ਸਵਾਲ ਨਹੀਂ ਹੈ। ਕਿਸੇ ਵੀ ਧਰਮ ਕਿਸੇ ਵੀ ਮذਬਬ ਕਿਸੇ ਵੀ ਜਾਤ ਦਾ ਲੋਕੋ ਮਹਾਰਾਜ ਜੀ ਦੇ ਸ਼ਰਧਾਂਜਾਲ ਆ ਸਕਦਾ ਔਰ ਮਹਾਰਾਜ ਜੀ ਕੋਲੋਂ ਪ੍ਰਮਾਤਮਾ ਦੇ ਘਰ ਦਾ ਗਿਆਨ ਜਿਹੜਾ ਉਹ ਲੈ ਲੈ ਕੇ। ਲੋਕੋ ਆਪ ਕੋਈ ਜਿਹੜੀਆਂ ਸੰਸਥਾ ਨੇ ਹੋਣੀਆਂ ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ? ਉਹ ਉਹਨਾਂ ਵਾਸਤੇ ਹਰ ਤਰ੍ਹਾਂ ਦਾ ਸਾਡੇ ਕੋਲੋਂ ਪ੍ਰਬੰਧ ਆ। ਮਤਲਬ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਜੜੀ ਆ ਉਹ ਨਹੀਂ ਆ ਸਕਦੀ ਐ। ਲੰਗਰ ਦਾ ਪ੍ਰਬੰਧ ਜਿਹੜਾ ਉਹ 24 ਘੰਟੇ ਲੰਗਰ ਚੱਲਦਾ ਰਹੇਗਾ ਆਪਣਾ। ਫਿਰ ਉਹਨਾਂ ਦੇ ਰਹਿਣ ਦੀ ਜਿਹੜੀ ਸੁਵਿਧਾ ਆ ਉੱਥੇ ਮੀਟਰ ਵਗੈਰਾ ਲੱਗੇ ਨੇ ਸੰਗਤਾਂ ਦੇ ਵਾਸਤੇ ਉਹਨਾਂ ਦੇ ਇਸ਼ਨਾਦ ਕਰਨ ਵਾਸਤੇ ਮਤਲਬ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਕਿਸੇ ਤਰ੍ਹਾਂ ਦੀ ਵੀ ਦਿੱਕੀਆਂ ਵੀ ਸਾਡੀਆਂ ਸੰਗਤਾਂ ਆ ਰਹੀਆਂ ਨੇ ਪਹਿਲੇ ਵੀ ਔਰ ਹੁਣ ਵੀ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ। ਤੋਂ ਕਿੰਨੀਆਂ ਕਿ ਸੰਗਤਾਂ ਦੀ ਸੰਖਿਆ ਪਹੁੰਚ ਰਹੀਆਂ ਨੇ ਤੇ ਪਿਛਲੀ ਵਾਰ ਕਿੰਨੀ ਸੰਗਤ ਆਈ ਕਿੰਨੇ ਹਜ਼ਾਰ ਦੇ ਵਿੱਚ ਤੇ ਇਸ ਵਾਰ ਕਿੰਨੀ ਕਿ ਸੰਗਤ ਪਹੁੰਚ ਰਹੀ ਹੈ ਅੱਜ ਸਕਦਾ ਹੋਣਾ ਤੁਹਾਨੂੰ ਪੱਕਾ ਤੇ ਅੰਦਾਜ਼ਾ ਨਹੀਂ ਪਰ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਸਾਡੀ ਸੰਗਤ ਆ ਹਾਂਜੀ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਜਿਹੜੀ ਆ ਉਹ ਇੱਥੇ ਪਹੁੰਚ ਰਹੀ ਹੈ ਪੰਜਾਬ ਨਹੀਂ ਪੰਜਾਬ ਤੋਂ ਬਾਹਰ ਪਰੋਂ ਤੋਂ ਵੀ ਪਹੁੰਚ ਰਹੀ ਹੈ ਫਾਰਨ ਤੋਂ ਅਮਰੀਕਾ ਕੈਨੇਡਾ ਇੰਗਲੈਂਡ ਆਸਟ੍ਰੇਲੀਆ ਬਾਹਰ ਦੀਆਂ ਕੰਟਰੀਆਂ ਤੋਂ ਬਹੁਤ ਸੰਗਤ ਆ ਰਹੀ ਹੈ ਔਰ ਜਿੱਸਾ ਬੰਬੇ ਤੋਂ ਆਪਣੇ ਪੂਰੇ ਇੰਡੀਆ ਦੇ ਵਿੱਚੋਂ ਜਿਹੜੀਆਂ ਸੰਗਤਾਂ ਨੇ ਉੱਤਰਾਖੰਡ ਦੇ ਵਿੱਚੋਂ ਸੰਗਤ ਆ ਰਹੀ ਆ ਰਾਜਸਥਾਨ ਤੋਂ ਕੋਟਾ ਜਿਸ ਤਰ੍ਹਾਂ ਕੋਟਾ ਬੁੰਦੀਆ ਉਤੋਂ ਬੰਬੇ ਤੋਂ ਆਰੀਆਂ ਦੇ ਸੰਗਤਾਂ ਬਹੁਤ ਦੂਰ ਦੂਰ ਤੋਂ ਔਰ ਦਿੱਲੀ ਦੇ ਵਿੱਚੋਂ ਤੇ ਜਿਤਨਾ ਟ੍ਰੇਨਾਂ ਦੀ ਟ੍ਰੇਨਾਂ ਹੀ ਭਰੀਆਂ ਜਿਹੜੀਆਂ ਪੂਰੀ ਪੂਰੀ ਸਾਰੀ ਟ੍ਰੇਨ ਭੋਕੇ ਆ। ਹਾਂਜੀ ਤੇ ਉਹ 5 ਤਰੀਕ ਨੂੰ ਸਾਰੀਆਂ ਸੰਗਤਾਂ ਇੱਥੇ ਪਹੁੰਚ ਜਾਂਦੀਆਂ। ਪ੍ਰੋਗਰਾਮ ਕੀ ਰਹਿਣਗਾ? ਹਾਂਜੀ ਪ੍ਰੋਗਰਾਮ ਕੀ ਰਹਿਣਗਾ? ਪ੍ਰੋਗਰਾਮ ਕੀਰਤਨ ਹੁੰਦਾ। ਹਾਂਜੀ ਪਹਿਲੇ ਤੇ ਕੀਰਤਨ ਹੁੰਦਾ ਔਰ ਫਿਰ ਗੁਰੂ ਮਹਾਰਾਜ ਦੀ satsang ਕਰਦੇ ਨੇ। ਤਿੰਨੋ ਦੇ ਨਹੀਂ satsang ਹੋਵੇਗਾ, ਕੀਰਤਨ ਹੋਵੇਗਾ। ਕਦੀ ਇਹ ਟਾਈਮਿੰਗ ਹੀ ਹੈ ਟਾਈਮ 12 12 12 ਵਜੇ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਹੋ ਜਾਂਦਾ ਫਿਰ ਉਹ ਤੋਂ ਗੁਰੂ ਮਹਾਰਾਜ ਜੀ ਦੀ ਮੌਜ ਆ ਉਹ ਸ਼ਾਮ ਤੱਕ ਸ਼ਾਮ ਤੱਕ ਵੀ ਪ੍ਰੋਗਰਾਮ ਜਿਹੜਾ ਰੈਗੂਲਰ ਚੱਲਦਾ ਰਹਿੰਦਾ ਉਹ ਉਹਨਾਂ ਨੂੰ ਗੁਰੂ ਮਹਾਰਾਜ ਜੀ ਵੱਲੋਂ ਮੈਸੇਜ ਇਹੋ ਹੀ ਹੈ ਕਿ ਕਬੀਰ ਸਾਹਿਬ ਦੀ ਬਾਣੀ ਹੈ ਕਬੀਰ ਸੇਵਾ ਕੋ ਦੁਇ ਭਲੇ ਇੱਕ ਸੰਤ ਇਕਰਾਮ ਤੇ RAM ਜੋ ਦਾਤਾ ਮੁਕਤ ਕੋ ਸੰਤ ਚ ਪਾਵੇ ਨਾ ਇਹ ਜਿਹੜੇ ਸੰਤ ਧਰਤੀ ਤੇ ਆਉਂਦੇ ਨੇ ਪ੍ਰਮਾਤਮਾ ਨੇ ਭੇਜੇ ਹੋਏ ਆਉਂਦੇ ਨੇ ਤੇ ਉਹਨਾਂ ਦੀ ਡਿਊਟੀ ਪ੍ਰਮਾਤਮਾ ਦੇ ਘਰੋਂ ਲੱਗਦੀ ਆ ਕਿ ਆਪ ਜੀ ਨੇ ਖੁਦ ਨਾਮ ਜਪਣਾ ਆ ਤੇ ਸੰਗਤਾਂ ਨੂੰ ਬਿਠਾ ਥਾ ਕੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਨਾ ਮੇਲ ਜਿਹੜਾ ਸਾਡਾ ਜਿਹੜਾ ਮਕਸਦ ਆ ਉਹ ਇਹੋ ਹੀ ਆ